ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਤੇ ਸੁਬਾਹ ਸੁਬਾਹ ਹੀ ਖਿਲਾਰੀ ਬੈਠੀ ਆ ਆਪਦੇ ਕਾਰਟੂਨ ਜੀ। ਸੁਬਾਹ ਸੁਬਾਹ ਦਾ ਮਤਲਬ ਸਾਢੇ ਗਿਆਰਾਂ ਹੋ ਗਏ। ਤੇ ਜੱਪੂ ਕਿੱਥੇ ਜਾਣਾ ਅੱਜ?
ਮੋਟੇ, ਮੈਂ ਆਪਣੇ ਆਧਾਰ ਕਾਰਡ ਦੀ ਫੋਟੋ ਚੇਂਜ ਕਰਵਾ ਲਾਂ।
ਵੇਖ ਲਾ।
ਕਰਵਾ ਲਾਂ।
ਉਹ ਤਾਂ ਫੇਰ ਵੀ ਭੜ ਗਈ ਹੋਣੀ।
ਨਹੀਂ ਆਣੀ, ਪਰ ਉਹ ਬਕਵਾਰੇ ਪੰਦੀ ਹੈਗੀ ਹੈ, ਐਡੀ ਵੀ ਭੈੜੀ ਨਹੀਂ ਹੈਗੀ।
ਠੀਕ ਹੈ, ਆਧਾਰ ਕਾਰਡ ਵਾਲੀ ਫੋਟੋ ਤਾਂ ਵੱਖਰੀ ਹੁੰਦੀ ਹੈ ਇੱਕ, ਪੂਰੇ ਫਿਲਟਰ ਫੁਲਟਰ ਲੱਗੇ ਹੁੰਦੇ ਆ।
ਆਏ ਮੌਸੂ।
ਜੱਪੂ ਕਿੱਥੇ ਜਾਣਾ ਹੁਣ?
ਗੋਰੇ।
ਹੂੰ
ਗੋਰੇ।
ਗੋਰੇ ਦੀ ਗੱਡੀ,
ਗੋਰੇ ਦੀ।
ਗੋਰੇ ਦੀ ਗੱਡੀ ਤੇ ਨਹੀਂ ਜਾਣਾ, ਮੋਟਰਸਾਈਕਲ ਤੇ ਜਾਣਾ।
ਮੋਟੇ ਦੇ।
ਹੂੰ।
ਤੈਨੂੰ ਹੋਰ ਕੋਈ ਗੱਡੀ ਦੀ ਗ- ਗੱਲ ਯਾਦ ਹੀ ਨਹੀਂ ਆਉਂਦੀ।
ਗੱਲ।
ਮੈਂ ਮੈਂ ਉਹ ਵੀ ਲਿਆਣੀ ਹੈ।
ਦੇਖੋ।
ਹਾਂ, ਦੋ ਹੈ, ਜੈਕਟ ਹੈ ਨਾ ਪੁੱਤ ਇਹ ਵੀ।
ਕਿਹੜੀ ਜੈਕਟ ਪਾਓ ਮੇਰੇ?
ਅਜੋਗਾ।
ਕੀ ਪਾਉਣਾ ਜੱਪੂ?
ਅਜੋਗਾ।
ਕੀ ਪਾਉਣਾ ਜੱਪੂ?
ਅਜੋਗਾ, ਅਜੋਗਾ।
ਹੈ ਜੱਪੂ, ਕੀ ਪਾਉਣਾ?
ਚੋ।
ਆਹ ਕੀ ਪਾਇਆ?
ਜੈਕਟ।
ਜੈਕਟ?
ਹਾਂ।
ਅੱਛਾ, ਮੇਰੇ ਲੱਡੂ ਦੇ ਜੈਕਟ ਪਾਈ ਆ।
ਚਾ।
ਸੋਹਣਾ ਲੱਗਦਾ ਓਏ।
ਹਾਂ।
ਹਾਂ, ਆਪੇ।
ਆਪ ਹੀ ਆਪ ਹੀ।
ਹੈ।
ਮੂਵੀ ਵਾਲੇ ਨੇ ਗੱਡੀ ਮੂਹਰੇ ਕਰਕੇ ਪੋਈ ਬਣਾਉਂਦੇ। ਹੁਣ ਵਧਾ ਰਿਹਾ, ਅਸੀਂ
ਪੱਲੇ ਨਜ਼ਰ
ਜੂਸ ਪੀ ਰਿਹਾ। ਵੈਸੇ ਤਾਂ ਇੱਧਰ ਮੈਡਮ ਖੂਨ ਚੂਸਣ ਵਾਲੇ ਵੀ ਖੜੇ ਨਾਲ ਹੀ ਮੇਰਾ।
ਇੱਕ ਇੱਕ ਪਾਸੇ ਘਟੇਗਾ, ਇੱਕ ਪਾਸੇ ਵਧੇਗਾ।
ਇਹ ਗਿਆਨੀ ਮਾਰਕੀਟ ਚ ਕੀ ਲਾ ਪਤਾ। ਹੋਰ ਵਧੀਆ ਵਧੀਆ।
ਬਸ ਮੈਂ ਬਾਬਾ ਪੀਂਦੀ ਪਈ ਹੈ, ਪਿਆ ਦੋ ਪੀਂਦੀ ਹੈ ਤੇ।
ਅੱਛਾ।
ਨੜਿੰਨਵੇਂ ਸਟੋਰ।
ਸਿਕੰਦਰ ਦਾ ਕਰਕੇ।
ਮੈਂ ਉਹਦੇ ਸਟੀਲ ਦੀ ਪੌਣੀ ਪੁੱਛੀ, ਬੜੀ ਹਲਕੀ।
ਬਚ ਬਚ ਪੀ ਲਿਆ, ਹੋਰ ਪੀਣਾ? ਮੂੰਹ ਲਿਬੜ ਗਿਆ ਦਾ।
ਕੋਈ ਨੀ। ਜੱਪੂ ਓਏ,
ਆਵੇ ਆਵੇ, ਅਗਲੇ ਸਾਲ ਵੀ ਆ ਜਾਣਾ। ਪੈਰ ਪਤਲਾ ਰਿਹਾ ਤੇ ਫਿਰ ਆਊਗੀ।
ਇਹ ਭੈਣ ਗਈਆਂ ਨੇ ਤੋਂ ਆਈ ਤੇ ਇਹ ਭੈਣ ਮਗਰ ਭੱਜਿਆ, ਇਹ ਸਾਨੂੰ ਵੇਖ ਲਿਆ ਸੀਗਾ ਇਹਨਾਂ ਨੇ ਤੇ।
ਭਾਜੀ ਕਿੱਥੇ ਰਹਿ ਗਏ? ਆਵੇ
ਆ ਰਹੇ ਆ।
ਮੈਂ ਕਹਿਣਾ ਮੈਨੂੰ ਇਹਦਾ ਤਸਵੀਰ ਆ ਜਿੱਥੇ ਵੜ ਕੇ ਮੈਂ ਇਹਨਾਂ ਨੂੰ ਉਧਰ ਸੀ ਵੇਖਿਆ।
ਤੁਸੀਂ ਬਾਘੇ ਪੁਰਾਣੇ ਆਏ ਸੀ ਵੀਰੇ?
ਹਾਂਜੀ।
ਹਾਂਜੀ।
ਅੱਛਾ, ਸ਼ਹਿਰ।
ਆਹ ਜਵਾਕਾਂ ਦੇ ਆਧਾਰ ਕਾਰਡ ਬਣਾਉਣੇ ਸੀਗੇ।
ਬਣ ਗਿਆ ਕੰਮ, ਵਧੀਆ ਹੋ ਗਿਆ ਹੈ।
ਕਰਾ ਲਾਂਗੇ। ਓਕੇ।
ਇਹਨਾਂ ਦਾ ਆਧਾਰ ਕਾਰਡ ਇਹਨਾਂ ਨੇ ਜਿਹੜਾ ਦੂਜਾ ਇਹਨਾਂ ਦੇ ਕੋਲੇ ਦੋਨਾਂ ਦੇ ਹੋ ਗਏ। ਇਹਨਾਂ ਸੱਤਾਂ ਸਾਲਾਂ ਦੇ।
ਉੱਥੇ ਰਹਿ, ਚੱਲ ਉੱਥੇ। ਬਾਘੇ ਪੁਰਾਣੋਂ ਆ ਗਏ ਘਰੇ। ਜੱਪ ਹਜੇ ਮੋਟਰਸਾਈਕਲ ਦੇ ਮਗਰ ਹੀ ਖੜਾ। ਜੱਪ, ਬਾਏ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ। ਹਾਂ ਨਾ, ਐਂ ਲੁਕ ਜਾਏਗਾ। ਯਾਹੂ, ਹੈਲੋ ਸੇ।
ਬਾਏ।
ਹੂੰ।
ਬਾਏ।
ਸਤਿ ਸ਼੍ਰੀ ਅਕਾਲ।
ਜੀ।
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 ਹਾਂ ਹੈਂ ਤੇ
ਲਵਲੀ
ਲਵਲੀ ਘਰੇ ਆਪਦੇ। ਕੌਣ ਐ ਜੱਪ ਨੂੰ ਲੈ ਕੇ ਆਇਆ ਬੂਟ ਨਵੇਂ ਆਪਦੇ। ਹੋ ਜਾਂਦੀ ਗਈ ਗੇੜਾ ਕੱਢਣ। ਬਾਘੇ ਪੁਰਾਣੇ ਕਹਿ ਕਿ ਨਵੇਂ ਬੂਟ ਲਾਉਂਦੇ ਆ ਮੈਂ ਕਹ ਸੋਹਣੇ ਆ। ਬੂਟ ਤਾਂ ਦਿਖਾ ਦਿਓ ਸਾਰਿਆਂ ਨੂੰ। ਹਾਂ ਜੱਪੂ।
ਨਾ, ਮੇਰੀ ਆ।
ਹੈਂ?
ਮੇਰੀ ਆ।
ਤੇਰੀ ਆ, ਮੈਂ ਕਿਹੜਾ ਮੰਗਦਾ। ਤੇ ਸੋਹਣੇ ਆ ਬੂਟ ਭਾਈ। ਤੇ ਜੱਪੂ ਨੇ ਬੂਟ ਲਿਆਂਦੇ ਭਾਈ ਨਵੇਂ।
ਮੇਰੀ ਆ। ਮੇਰੀ ਆ।
ਆਹੋ, ਤੇਰੇ ਹੀ ਆ।
ਤੇਰੀ ਆ।
ਪਰ ਤੇਰੀ।
ਤੇਰੀ ਆ।
ਆ ਇੱਥੇ ਰੱਖੋ।
ਮੇਰੇ ਥੈਲੇ ਖਾਲੀ ਕਰਕੇ ਦੇ ਦੇ।
ਪਤਾ ਫਾਇਦੇਮੰਦ।
ਹੂੰ ਹੂੰ ਸਕੂਲ ਜਾਣਾ? ਸਕੂਲ ਜਦੋਂ ਜਾਣਾ ਹੋਇਆ ਉਦੋਂ ਜਾਇਆ ਨਹੀਂ ਕਰਨਾ। ਤੈਨੂੰ ਕੋਈ ਕਿਤਾਬਾਂ ਲਿਆ ਕੇ ਦਿੰਦੇ ਆ, ਠੀਕ ਹੈ? ਕਿਤਾਬਾਂ ਲਿਆ ਕੇ ਫਿਰ ਜਾਇਆ ਕਰੀ।
ਕਿਤਾਬਾਂ ਲਿਆ ਕੇ।
ਅਸੀਂ ਚੱਲੇ ਆ ਬਾਜ਼ਾਰ, ਕਿਉਂਕਿ ਬਾਜ਼ਾਰੋਂ ਨਾ ਇੱਥੋਂ ਕੈਂਚੀ ਨਹੀਂ ਮਿਲੇਗੀ ਹੈ ਨਾ ਨਵੀਂ, ਬਾਜ਼ਾਰੋਂ ਹੀ ਲਿਆਵਾਂਗੇ ਹਨਾ।
ਉਹ ਹੋਰ ਹੀ ਹੋਰ
ਮੈਂ ਬਸ ਇੱਕ ਕੰਮ ਫੇਰ ਮੇਰਾ ਰਹਿ ਗਿਆ ਨਾ, ਮੈਂ ਜਿਹੜੀ ਚੀਜ਼ ਦੀ ਸਗੋਂ ਜ਼ਿਆਦਾ ਲੋੜ ਸੀ, ਇਹਦੀ ਸਗੋਂ ਜ਼ਿਆਦਾ ਲੋੜ ਸੀ ਮੈਨੂੰ।
ਆ ਲੈ, ਮੈਂ ਲਿਆ ਦੂੰ ਕੱਲ ਨੂੰ ਤੈਨੂੰ, ਕੱਲ੍ਹ ਜਾ ਕੇ।
ਲੈ ਐਵੇਂ ਫਿਰ ਫਾਇਦਾ ਕੀ ਹੋਇਆ?
ਇਹ ਮਨੂ ਨਾਲ ਜਾਊ।
ਮੈਂ
ਆਹ ਵੇਖ ਲਾ ਉਧਰ ਕੀ ਗੰਦ ਪਾਇਆ ਉਹਨੇ।
ਉਹ ਪੁੱਠੇ ਕੰਮ ਕਰਦੀ ਵੀ, ਇਹਦੇ ਕੁੱਟ ਪੈਣੀ ਹੁਣ। ਹਾਈ ਜੱਪੂ, ਆ ਕੀ ਕਰੀ ਜਾਨੀ ਐ? ਗੰਦੇ ਕੰਮ, ਭਾਂਡੇ ਧੋਣੇ, ਭਾਂਡੇ ਜਗ੍ਹਾ ਨੂੰ ਧੋਣ ਵਾਸਤੇ ਇਹੀ ਜਗ੍ਹਾ ਮਿਲੀ ਤੈਨੂੰ।
ਜਦੋਂ ਧੋਣੇ ਆ ਉਦੋਂ ਧੋਣੇ ਨਹੀਂ। ਆ ਗਿਆ
ਚੱਲ ਆ ਪਾਪਾ ਆ ਗਏ, ਪਾਪਾ ਪਾਪਾ ਆ ਗਏ, ਉਹ ਬਾਈਕ ਆ ਗਈ, ਬਾਈ ਤਾਇਆ ਆ ਗਿਆ।
ਜੱਪੂ ਨੇ ਬੂਟ ਲਿਆਂਦੇ ਨਵੇਂ,
ਤਾਇਆ ਤਾਇਆ ਦੱਸਾਂ ਤਾਏ ਨੂੰ ਫਿਰ, ਦੱਸਾਂ ਦੱਸਾਂ ਤਾਏ ਨੂੰ।
ਨਵੇਂ ਬੂਟ ਲਿਆ ਜੱਪੂ, ਨਵੇਂ ਬੂਟ, ਨਵੇਂ ਬੂਟ ਲਿਆ ਜੱਪ ਨੂੰ, ਬਹੁਤ ਹੀ ਸਵਾਦ।
ਬੂਟ ਦਿਖਾਈ ਆਪਣੇ ਜੱਪੂ, ਬੂਟ ਕਿਹੜੇ ਲਿਆਏ ਸੀ ਆਪਣੇ? ਆਏ ਲੈ, ਤੋਰ ਤੋਰ ਕੇ ਦਿਖਾਉਂਦੀ। ਦੇਖ ਦੇਖ, ਤਾਂ ਅੰਦਰ ਰੱਖ ਕੇ ਆਵਾਂ ਮੈਂ। ਤੇ ਅਸੀਂ ਚੱਲ, ਮੈਂ ਨਾ ਸੂਟ ਸੀਨੇ ਨੇ ਤੇ ਮੈਂ ਚੱਲੀ ਹਾਂ ਰੀਲਾਂ ਵਗੈਰਾ ਲੈਣ, ਕਿਉਂਕਿ ਰੀਲਾਂ ਆਉਣਗੀਆਂ ਤਾਂ ਹੀ ਕੰਮ ਬਣੇਗੇ। ਚਲੋ ਉਹ ਵੇਖ ਲਓ ਫਿਰ ਗੰਦ ਕਰ ਪਾ ਰਹੀ
ਉਹਨੇ ਕਿ ਨਹੀਂ ਜਾਣਾ ਤੈਨੂੰ।
ਨਹੀਂ ਪੈਣੀ ਹੈ।
ਉਹ ਚੂਹਿਆਂ ਦੀ ਦੇਵੀ ਬਾਹਰ ਚੰਗੀ ਤਰ੍ਹਾਂ ਭੇਜ
ਪੇੜ ਤੇ ਦਿੱਤਾ ਜੱਪੂ ਆ, ਤੁਰੀਆਂ ਤੁਰੀਆਂ ਚੱਕ ਕੇ ਨਹੀਂ, ਚੱਕ ਕੇ ਨਹੀਂ, ਤੁਰ ਤੁਰ ਕੇ,
ਉਹ ਤੁਰਦਾ ਵਾ।
ਸੋਨੇ ਸੋਨੇ।
ਤੁਰ ਤੁਰ ਕੇ ਜਾਏਗਾ ਨਾ ਪੁੱਤ। ਇੱਧਰ ਨਾਲੀ ਚ ਨਾ ਗਿਰ ਜੀ, ਇੱਧਰ ਸਾਈਡ ਤੇ ਹੋ ਜਾ। ਕੀ ਕੀ ਹੋਇਆ? ਚਲੋ ਸਿੱਧਾ ਚੱਲੋ ਪੁੱਤ, ਸਿੱਧਾ ਸਾਈਡ ਤੇ ਹੋ ਕੇ ਚੱਲੀਦਾ, ਨਾਲੇ ਇੱਧਰ ਹੋ ਨਾਲੀ ਤੋਂ,
ਅੰਦਰ।
ਇੱਧਰ ਉੱਧਰ ਨਹੀਂ ਆਪਾਂ ਜਾ ਰਹੇ ਫਿਰ। ਮੈਂ ਤੇ ਜਾ ਰਹੀ,
ਨਹੀਂ ਜਾਣਾ।
ਲੱਗਦਾ ਨਹੀਂ ਜਾਣਾ ਮੈਨੂੰ, ਲੱਗਦਾ ਨਹੀਂ ਹੈ ਜੱਪੂ ਨੇ ਜਾਣਾ।
ਕੋਈ।
ਚੋਕੋ ਚਾਕੋ ਨਹੀਂ ਲੈਣੀ, ਦੰਦ ਖਰਾਬ ਹੋ ਜਾਣਗੇ, ਪਤਾ ਨਾ ਤੈਨੂੰ ਹੈਂ। ਚਲੋ ਮੈਂ ਤੇ ਜਾ ਰਹੀ ਫਿਰ। ਚਲੋ ਚੋਕੋ ਲੈਣੀ ਹੈ? ਮੈਂ ਨਹੀਂ ਲੈ ਕੇ ਦੇਣੀ ਦੂਣੀ।
ਚੰਗਾ ਚੰਗਾ ਲੈ
ਅੱਛਾ ਚੰਗਾ ਚੰਗਾ ਲੈ ਕੇ ਦੂੰਗੀ, ਚਲੋ ਚਲੋ ਲੈ ਕੇ ਦਾਂਗੀ, ਹਾਂ ਲੈ ਕੇ ਦਾਂਗੀ ਪੁੱਤ, ਚੱਲ।
ਆ ਜਾ।
ਜਦੋਂ ਮਨਾ ਕਰ ਦੋ ਉਦੋਂ ਖੜੇ ਖੜਦੀ ਖੜੀ ਹੋ ਜਾਂਦੀ। ਇੱਧਰ ਇੱਧਰ ਕਾਓ ਹੈਗੀ ਇੱਧਰ। ਹਾਏ ਕੈਟੀਆਂ, ਦੋ ਕੈਟੀਆਂ ਬੈਠੀਆਂ। ਬਾਗੀ ਪੁਰਾਣੇ ਅੱਜ ਤੇ ਉੱਥੋਂ ਦੀ ਲਿਆਉਣਾ ਸੀ ਜਪਨੂਰ ਦੇ ਬੂਟ, ਕਿਉਂਕਿ ਜਪਨੂਰ ਦੇ ਜਿਹੜੇ ਪਿਛਲੇ ਬੂਟ ਆ ਉਹ ਸਾਰੇ ਹੀ ਛੋਟੇ ਹੋ ਗਏ ਨੇ ਤੇ ਹੁਣ ਉਹ ਪਾਉਂਦੀ ਨਹੀਂ। ਤੇ ਨਵੇਂ ਬੂਟ ਵੱਲ ਉਹ ਕਦੀ ਕਿਸੇ ਦੇ ਚੱਕ ਕੇ ਲੈਂਦੀ, ਜਿਵੇਂ ਜਸ਼ਨ ਦੇ ਉਹਨੂੰ ਆ ਜਾਂਦੇ ਨੇ, ਉਹਦਾ ਹੈ ਤੇ ਵੱਡਾ ਸਾਈਜ਼, ਪਰ ਉਹ ਚੱਕ ਕੇ ਲੈਂਦੀ ਕਿ ਮੈਂ ਐਵੇਂ ਦੇ ਪਾਣੇ ਨੇ। ਤੇ ਅੱਜ ਉਸਨੂੰ ਬੂਟ ਲਿਆ ਕੇ ਦਿੱਤੇ ਨੇ।
ਤੇ ਫਿਰ ਅਸੀਂ ਕੁਝ ਕੁ ਆਪਣਾ ਸਮਾਨ ਲੈਣਾ ਸੀ। ਅਸੀਂ ਚਾਹ ਵਾਲਾ ਭਾਂਡਾ ਛੋਟਾ ਲੈ ਕੇ ਆਂਦਾ ਚਾਹ ਚਾਹ ਬਣਾਉਣ ਵਾਸਤੇ ਨਾ। ਉਹ ਨਾ ਜਿਹੜਾ ਪਹਿਲੇ ਪਤੀਲਾ ਕੱਢਿਆ ਸੀ ਨਾ, ਉਹ ਬਹੁਤ ਵੱਡਾ ਸੀ ਤੇ ਅਸੀਂ ਇਹ ਛੋਟਾ ਜਿਹਾ ਲਿਆਂਦਾ। ਨਿੱਕਾ ਜਿਹਾ ਹੈ, ਨਿੱਕਾ ਜਿਹਾ ਦੇਖਣ ਨੂੰ ਤੁਹਾਨੂੰ ਵੱਡਾ ਲੱਗ ਰਿਹਾ ਹੋਣਾ, ਤੇ ਇੰਨਾ ਵੱਡਾ ਨਹੀਂ ਹੈ ਬਿਲਕੁਲ ਹੈ, ਮਤਲਬ ਕਿ ਦੋ ਤਿੰਨ ਜਣਿਆਂ ਦੀ ਚਾਹ ਬਣ ਸਕਦੀ ਹੈ ਇਹਦੇ ਚ, ਨਿੱਕਾ ਜਿਹਾ ਹੀ ਹੈ।
ਜਿੰਨੀ ਕੁ ਰਮਨ ਜਿੰਨੀ ਕੁ ਰਮਨ ਹੈ ਓਨਾ ਕੁ ਭਾਂਡਾ।
ਆਹੋ, ਉਹ ਉਹ ਵਾਲਾ ਵੱਡਾ ਲੱਗਦਾ ਹੋਣਾ ਨਾ, ਉਹ ਉਹਦੇ ਤੋਂ ਅੱਧ 'ਚ ਹੈ, ਤਾਂ ਕਰਕੇ। ਤੇ ਤੁਹਾਡੇ ਭਾਜੀ ਨੇ ਇੱਧਰ ਰੱਖੀ ਹੋਈ ਹੈ shakerkandi, shakerkandi ਰੱਖੀ ਹੈ ਪਰ
ਗੰਦੀ ਨਹੀਂ, ਸੋਹਣੀ ਆ। ਵਧੀਆ ਪੰਗਾ ਉਹ ਜਿਹੇ ਪੰਗਾ।
ਗੰਦੀ ਨਹੀਂ ਨਹੀਂ ਹੋਣੀਆਂ। ਇੱਕ ਭੈਣ ਦਾ ਨਾ ਕਮੈਂਟ ਆਇਆ ਸੀ ਕਿ ਤੁਸੀਂ ਐਵੇਂ ਐਵੇਂ ਭੁੰਨਿਓ ਬਣਾਇਓ। ਹੋ ਗਈ ਹੈ, ਹੋ ਗਈ ਹੈ, ਕੱਚੀ ਹੋਈ ਵੀ।
ਹੋ ਗਈ,
ਹਾਂ, ਕੱਚੀ ਹੋਈ ਵੀ ਬਣੀ ਪਈ ਹੈ, ਬਣੀ ਪਈ।
ਬਣੀ ਪਈ ਆ।
ਉਹ ਦੇਖੋ, ਮੈਂ ਚਾਕੂ ਮਾਰ ਕੇ ਦੇਖਿਆ,
ਹਜੇ ਭਾਫ ਨਾ ਰਹਿ ਜਾਣ ਦਿੰਦੀ।
ਬਣੀ ਤੇ ਪਈ ਹੈ। ਢੱਕ ਦੋ ਨਾ ਮੇਰੇ ਕੋਲ, ਮੈਂ ਚਾਕੂ ਨਾਲ ਹੀ ਚੱਕਿਆ। ਤੇ ਇੱਧਰ ਅਸੀਂ ਅਚਾਰ, ਆਂਵਲੇ ਦਾ ਅਚਾਰ ਤੇ ਮਿਰਚਾਂ ਦਾ ਅਚਾਰ ਤਿਆਰ ਹੋਈ ਜਾ ਰਿਹਾ। ਤੁਹਾਡੇ ਭਾਜੀ ਮਿਹਨਤ ਪੂਰੀ ਕਰ ਰਹੇ ਨੇ। ਉਧਰ ਦਾਲ ਪਈ ਹੋਈ ਹੈ, ਉਹ ਦਾਲ ਦਾ ਅਸੀਂ ਬਣਾਏਂਗੇ ਪਕੌੜੇ ਛੋਲੇ, ਉਹ ਕੱਲ੍ਹ ਬਣਨਗੇ ਸ਼ਾਇਦ।
ਦਹੀਂ ਭੱਲੇ। ਹਾਂ, ਬਣ ਗਈ ਓਏ।
ਦੋ ਚਟਨੀ ਤੇ ਹੈ ਨਹੀਂ, ਐਵੇਂ ਦੀ ਚਟਨੀ ਬਣਾ ਦਿਓ ਧਨੀਏ ਦੀ ਲੈ ਕੇ, ਹਰੀ ਮਿਰਚਾਂ ਧਨੀਆ ਦੀ, ਸਿਰਫ ਹਰੀ ਮਿਰਚਾਂ ਤੇ ਧਨੀਆ ਸਿਰਫ, ਅਦਰਕ ਲਸਣ ਨਹੀਂ, ਕੁਛ ਨਹੀਂ ਪਾਉਣਾ, ਗਰਮ ਨਹੀਂ ਬਣਾਉਣਾ।
ਹੂੰ ਧਨੀਆ ਕੱਲ੍ਹ ਨੂੰ ਲਿਆਵਾਂਗੇ। ਹਾਂ, ਅਦਰਕ ਲਸਣ ਥੋੜ੍ਹਾ ਪਾਉਣਾ ਉਹਦਾ ਹਰ ਮਰਚ।
ਹਾਂ, ਜਿਵੇਂ ਇਹਨਾਂ ਦੀ ਹੁੰਦੀ ਨਾ shakerkandi ਵਾਲਿਆਂ ਦੀ, ਐਵੇਂ ਦੀ ਹੀ ਬਣਾਉਣੀ ਹੈ ਤੇ ਨੂਣ ਪਾਉਣਾ ਬਸ, ਤਿੰਨ ਚੀਜ਼ਾਂ।
ਹਾਂ ਹਾਂ,
ਇਹਨਾਂ ਦੀ ਇਹ ਚੀਜ਼ ਸਵਾਦ ਲੱਗਦੀ ਹੈ। ਤੇ ਇੱਕ ਮਿੱਠੀ ਚਟਨੀ ਤਾਂ ਆਪ ਦੀ ਦੁਬਾਰਾ ਬਣਾਉਣੀ ਪੈਣੀ ਕਿਉਂਕਿ ਖਰਾਬ ਹੋ ਚੁੱਕੀ ਹੈ ਪਹਿਲੀ। ਤੇ ਆ ਫਿਰ ਉਸ ਤੋਂ ਬਾਅਦ ਅਸੀਂ ਆ ਕੇ ਮੈਂ ਲਿਆਣੇ ਰੀਲਾਂ, ਉਹ ਲੈ ਕੇ ਆਈ ਕਿਉਂਕਿ ਮੇਰੇ ਨਾ ਸਰਦੀਆਂ ਦੇ ਸੂਟ ਫੇਰ ਨਹੀਂ ਹੈਗੇ, ਘਰ ਪਾਉਣ ਵਾਲੇ ਸੂਟ ਨੇ, ਬਾਹਰ ਅੰਦਰ ਵਾਸਤੇ ਕੋਈ ਨਹੀਂ। ਮੈਨੂੰ ਪਤਲੇ ਸੂਟਾਂ ਸੂਟ ਨਹੀਂ ਚੰਗੇ ਲੱਗਦੇ, ਸੂਟਾਂ ਨਾਲ ਕਿੱਥੇ ਰੱਜਦੇ ਹਾਂ ਅਸੀਂ।
ਵੈਸੇ ਬੁੜੀਆਂ ਰਾਜਦੀਆਂ ਨਹੀਂ ਹੁੰਦੀਆਂ, ਜਿੰਨੇ ਮਰਜ਼ੀ ਸੂਟ ਦੇ ਦੇ।
ਸੂਟ ਤਾਂ ਮੇਰੇ ਕੋਲ ਪਏ ਸੀ, ਮੈਂ ਪਿਛਲੇ ਸਾਲ ਹੀ ਲਿਆ ਕੇ ਰੱਖੇ ਹੋਏ ਸੀ। ਤੇ ਆਪਣਾ ਇਹ ਕਿ ਹੁਣ ਸੀ ਲਾਂਗੇ ਤੇ ਵਧੀਆ ਰਹੇਗਾ ਕਿ ਨਾਲੇ ਟਾਈਮ ਵੀ ਪਾਸ ਨਹੀਂ ਹੁੰਦਾ ਤੇ ਆਪਣਾ ਕੰਮ ਕਰਦੇ ਰਹੋ ਘਰ ਦੇ, ਕੋਈ ਨਾ ਕੋਈ ਕੰਮ। ਮੈਨੂੰ ਤਾਂ ਵਿਹਲੇ ਬੈਠਣਾ ਚੰਗਾ ਨਹੀਂ ਲੱਗਦਾ, ਮੈਂ ਕੋਈ ਨਾ ਕੋਈ ਨਾ ਕੰਮ ਵਧਾ ਕੇ ਹੀ ਰੱਖਦੀ ਹਾਂ। ਮਤਲਬ ਕਹਿਣਾ ਕਿ ਅੱਜ ਜੇ ਇੱਧਰ ਦੀ ਸਫਾਈ ਕਰ ਲਓ, ਸਾਫ਼ ਸਫਾਈ ਸਾਫ਼ ਸਫਾ ਮਤਲਬ ਸਫਾਈ ਸਾਰੇ ਪਾਸੇ ਰਹਿੰਦੀ ਹੈ, ਪਰ ਫਿਰ ਵੀ ਕਹਿ ਲਓ ਸਾ ਉਹਨੂੰ ਹੀ ਸਾਫ਼ ਨੂੰ ਸਾਫ਼ ਕਰਨ ਦੀ ਆਦਤ। ਤੇ ਮੈਂ ਹੁਣ ਅੱਜ ਅਪਨੂਰ ਨੂੰ ਬਾਹਰ ਭੇਜ ਕੇ ਤੁਹਾਡੇ ਭਾਜੀ ਦੇ ਨਾਲ ਸਾਰੀ ਸਫਾਈ ਕੀਤੀ। ਹਜੇ ਉਹ ਚਾਦਰਾਂ ਰੱਖਣ ਵਾਲੀਆਂ, ਉਹ ਰੱਖਣੀਆਂ ਅਲਮਾਰੀ 'ਚ ਉੱਤੇ, ਤੇ ਬਾਕੀ ਸਾਰੇ ਕੀਤੀ। ਕੱਪੜੇ ਕੁਪੜੇ ਧੋਤੇ ਸੀ, ਉਹ ਕੀਤੇ।
ਹੁਣ ਕੀ ਪਾਇਆ ਉਹਦੇ ਚ, ਜੇਬ ਚ?
ਕਿਹਦੇ 'ਚ? ਮਸ਼ੀਨ 'ਚ ਮੈਂ ਆਪਣਾ ਸੂਟ ਸੀ ਉਹ ਧੋਤਾ, ਡੁਬੋ ਕੇ ਗਈ ਸੀ, ਉਹ ਹੱਥ ਨਾਲ ਧੋਣ ਵਾਲਾ ਨਹੀਂ ਸੀ, ਪੀ ਸਿਤਾਰੇ ਵਾਲਾ ਸੀ, ਲੈਸ ਵਾਲਾ।
ਇਹ ਮਿਸਕ ਮੂੰਗੀ ਦੇ ਤੇ ਦਲੇ ਵੇ ਛੋਲਿਆਂ ਦੇ ਪਕੌੜੇ ਕੱਲ੍ਹ ਨੂੰ ਰਮਨ ਨੂੰ ਬਣਾ ਕੇ ਦੇਣੇ ਆ।
ਇਹ ਕਿਉਂ ਬਣਨ ਬਣਨੇ ਆ ਤੁਹਾਨੂੰ ਪਤਾ? ਮੈਂ ਨਹੀਂ, ਇਹ ਪਤਾ ਕਿਉਂ ਬਣ ਰਹੇ ਨੇ ਸਾਡੇ?
ਦਹੀਂ ਭੱਲਾ ਵੀ ਬਣ ਜਾਂਦਾ ਇਹਦਾ, ਦਹੀਂ ਵੀ ਪਿਆ ਆਪਣੇ।
ਕਿਉਂਕਿ ਗਲਤੀ ਨਾਲ ਮੈਂ ਦਾਲ ਭਿਓਤੀ, ਬਣਾਉਣੀ ਤੇ ਅਸੀਂ ਦਾਲ ਸੀ, ਤੇ ਉਧਰੋਂ ਤੁਹਾਡੇ ਭਾਜੀ ਲੈ ਆਏ ਸਬਜ਼ੀ ਮੇਥੀ ਦੀ, ਤੇ ਉਹ ਕਹਿੰਦੇ ਮੇਥੀ ਬਣਾਉਣੀ ਆ। ਦਾਲ ਮੈਂ ਭਿਓਤੀ ਸੀ, ਉਹ ਕੰਮ ਕਰਕੇ ਹੁਣ ਦਾਲ ਥੋੜ੍ਹੀ ਜਿਹੀ ਹੋਰ ਜ਼ਿਆਦਾ ਪਾਈ ਤੇ ਦੋ ਦਿਨ ਹੋ ਗਏ ਭਿੱਜੀ ਹੋਈ ਹੈ।
ਮੇਥੀ, ਹਾਂ
ਇਹਦੀ ਸਾਰੀ ਛਿੱਲੜ ਉਤਾਰ ਰਹੇ ਹੋ?
ਹਾਂ,
ਉਹਦੀ ਮਾਂਹ ਦੀ ਦਾਲ ਦੀ ਹੈ ਨਾ?
ਹਾਂ, ਮੂੰਗੀ ਦੀ ਵੀ ਰਹੂਗੀ।
ਵਿੱਚ ਮੂੰਗੀ, ਛੋਲਿਆਂ ਦੀ, ਸਾਰਿਆਂ ਦੀ ਹੈ।
ਮਿਸਕ ਪਕੌੜੇ, ਲੱਡੂ ਯਾਨੀ ਕਿ ਕਹਿੰਦੇ ਹੁੰਦੇ ਆ।
ਹਾਂ, ਦਾਲ ਦੇ ਲੱਡੂ।
ਦਾਲ ਦੇ ਲੱਡੂ।
ਤੇ ਉੱਥੇ ਦਿੱਲੀ ਆਪਣੇ ਨਾ ਦਾਲ ਦੇ ਲੱਡੂ ਪਤਾ ਕਿੰਨੇ ਚੱਲਦੇ? ਜਿਹੜੀਆਂ ਹਰੀਆਂ ਮਿਰਚਾਂ ਮੋਟੀਆਂ ਨਹੀਂ ਹੈ, ਐਨੂੰ ਆਲੂ ਨਾਲ ਭਰ ਕੇ ਤੇ ਵੇਸਣ 'ਚ ਲਬੇੜ ਕੇ ਤੇ ਉੱਥੇ ਦਿੰਦੇ ਨੇ।
ਹਾਂ
ਬਸ ਉਹ ਮੇਨ ਸਵਾਦ ਉਹਨਾਂ ਦਾ ਪਤਾ ਕੀ ਹੈ?
ਹੂੰ
ਸੰਘਣਾ ਵੇਸਣ ਲਗਾ ਦਿੰਦੇ ਨੇ, ਇੱਕ ਵਾਰੀ ਕੱਚਾ ਕੱਢ ਦਿੰਦੇ।
ਕੰਮ ਹੀ ਦਾਲ ਦੇ ਪਕੌੜਿਆਂ ਦਾ ਬਣਾ ਲਈਏ ਆਪਾਂ।
ਮੇਰੀ ਗੱਲ ਤਾਂ ਸੁਣੋ, ਕੱਚੇ ਕੱਢ ਦਿੰਦੇ ਨੇ, ਠੀਕ ਹੈ?
ਹੂੰ
ਕੱਚੇ ਕੱਢ ਕੇ ਰੱਖ ਲਏ। ਦਾਲ ਦੇ ਪਕੌੜੇ ਵੀ ਐਵੇਂ ਉਹ ਕੱਚੇ ਕੱਢ ਕੇ ਰੱਖ ਲੈਂਦੇ, ਹਾਫ ਫਰਾਈ ਕਰਕੇ ਰੱਖ ਲੈਂਦੇ ਨੇ।
ਹੂੰ ਹੂੰ
ਫਿਰ ਜਿਵੇਂ ਕਸਟਮਰ ਆਇਆ ਤੇ ਉਹਨਾਂ ਨੇ ਕੀ ਕਰਨਾ ਆਪਣਾ, ਜਿੰਨੇ ਦਾਲ ਦੇ ਪਕੌੜੇ ਕਹਿ ਲਓ ਤੁਸੀਂ, ਚਾਲੀ ਰੁਪਏ ਦੇ ਛੇ ਲੱਡੂ ਆਉਂਦੇ ਨੇ।
ਹਾਂ
ਹੈਂ, ਦੇਖੋ ਕਿੰਨੇ ਮਹਿੰਗੇ ਲੱਗਦੇ ਉਹ।
ਹੂੰ
ਤੇ ਜਿਹੜੀ ਮੇਨ ਉਹਨਾਂ ਦੀ ਪਤਾ ਕੀ, ਦੋ ਚੀਜ਼ਾਂ, ਚਟਨੀ ਤੇ ਇੱਕ ਆਹ ਦੋਨੋਂ ਚਟਨੀਆਂ ਉੱਤੇ ਉਹਨਾਂ ਨੇ ਕੱਦੂਕਸ ਕਰਕੇ ਮੂਲੀ ਦੇਣੀ ਹੈ। ਤੁਸੀਂ ਦੇਖਿਓ, ਦਿੱਲੀ ਦੇ ਦਾਲ ਦੇ ਲੱਡੂ ਬਹੁਤ ਮਸ਼ਹੂਰ ਨੇ ਜਗ੍ਹਾ ਜਗ੍ਹਾ।
ਮੋਟੋ
ਮਤਲਬ ਕਿ ਇੱਕ ਛੋਲੇ ਭਟੂਰਿਆਂ ਦਾ ਨਾਮ ਲੈ ਲਓ, ਦਿੱਲੀ ਦੇ ਫੇਮਸ ਛੋਲੇ ਭਟੂਰੇ।
ਥੱਲੇ ਨਾ ਉਹਦੇ ਡੱਬੇ 'ਚ, ਨੀਲੇ ਡੱਬੇ 'ਚ ਹਨਾ ਇਮਲੀ ਪਈ ਆ, ਉਹ ਲਿਆ ਦੇ, ਮੈਂ ਭਿਉਂ ਦਿੰਦਾ ਉਹ।
ਹੂੰ। ਤੁਸੀਂ ਨਾ ਹੁਣ ਕੰਮ ਨਾ ਬਣਾ।
ਭਿਉਂ ਕੇ ਰੱਖ ਦਿੰਦਾ ਗਰਮ ਪਾਣੀ 'ਚ, ਹੁਣ ਗਰਮ ਪਾਣੀ ਹੈਗਾ ਤਾਂ ਤੈਨੂੰ ਕਹਿਣਾ ਮੈਂ, ਮੁੜ ਕੇ ਤਾਂ ਚਟਕਾਰੇ ਲੈ ਲੈ ਖਾਂਦੀ ਹੁੰਦੀ ਆ।
ਮੈਂ ਚ ਚੀਨੀ ਵਾਲੀ ਨਹੀਂ ਬਣਾਉਣੀ, ਮੈਨੂੰ ਐ ਗੁੜ ਵਾਲੀ ਬਣੇ।
ਨਾ ਦੇਖੋ, ਗੁੜ ਵਾਲੀ ਬਣਾਉਂਗਾ, ਗੁੜ ਵਾਲੀ ਬਣਾ ਕੇ ਦਊਂ, ਵਧੀਆ ਚਟਨੀ ਬਣਾ ਕੇ ਦਊਂ ਐਸੀ ਰੂਹ ਨਾਲ, ਰੂਹ ਨਾਲ ਬਣਾ ਕੇ ਦਊਂ ਚਟਨੀ ਐਸੀ।
ਹਾਂ, ਮਿੱਠਾ ਤੇਜ਼ ਹੋਵੇ ਚਟਨੀ 'ਚ, ਚਟਨੀ 'ਚ ਮਿੱਠਾ ਤੇਜ਼ ਹੋਵੇ।
ਮੈਂ ਸਾਰਾ ਕੁਝ ਮੈਂ ਤੈਨੂੰ ਦੱਸਾਂ, ਪ੍ਰੋਪਰ ਸਿੰਪਲ ਬਣਾਵਾਂਗੇ ਸੰਘਣੀ।
ਤੇ ਅਰਾਰੋਟ ਨਾ ਪਾਇਓ ਤਾਂ ਕਿ ਉਹ ਖਰਾਬ ਉਹ ਹਾਂ ਗਾ ਗਾੜੀ ਗਾੜੀ ਜਿਹੀ ਹੋ ਜਾਊ, ਉਹ ਨਹੀਂ ਪਚਦਾ।
ਹਾਂ, ਨਹੀਂ ਨਹੀਂ, ਆਪਾਂ ਜ਼ਿੰਦਗੀ ਭਰ ਵਾਲੀ ਚਟਨੀ ਬਣਾਵਾਂਗੇ, ਅਰਾਰੋਟ ਤੋਂ ਬਿਨਾਂ।
ਜ਼ਿੰਦਗੀ ਭਰ ਵਾਲੀ ਨਹੀਂ ਬਣਾਉਣੀ, ਜਿਹੜੀ ਹਫ਼ਤਾ ਪੰਦਰਾਂ ਦਿਨ ਲੰਘ ਜੇ, ਮਹੀਨਾ ਲੰਘ ਜੇ।
ਭਾਵੇਂ ਜਿੰਨਾ ਮਰਜ਼ੀ ਟਾਈਮ ਲੰਘਾ ਲਈ ਤੂੰ, ਠੀਕ ਹੈ, ਵਧੀਆ ਚਟਨੀ ਬਣਾ ਕੇ ਦਊਂ।
ਕਈ ਵਾਰ ਚਟਨੀਆਂ ਲੰਘ ਜਾਂਦੀਆਂ ਮਹੀਨਾ ਦੋ ਮਹੀਨੇ।
ਹੂੰ, ਅਰਾਰੋਟ ਵਾਲੀ ਘੱਟ ਲੰਘਦੀ ਹੁੰਦੀ ਹੈ ਵੈਸੇ, ਲੰਘ ਜੂਗੀ ਹੁਣ ਤਾਂ ਸਿਆਲ ਆ, ਵੈਸੇ ਤਾਂ ਆਪਾਂ ਪਾਉਣਾ ਨਹੀਂ ਅਰਾਰੋਟ।
ਫਿਰ ਨਹੀਂ, ਉਹ ਮੋ ਸੰਘਣਾ ਹੋ ਜਾਂਦਾ, ਸੰਘਣਾ ਹੋ ਜਾਂਦਾ।
ਵੈਸੇ ਹੀ ਸੰਘਣੀ ਕਰਨੀ ਆ ਮੈਂ, ਵੈਸੇ ਹੀ ਸੰਘਣੀ ਕਰਕੇ ਬਣਾਉਣੀ ਆ ਮੈਂ, ਤਾਂ ਤੈਨੂੰ ਕਹਿਣਾ ਇਮਲੀ ਲਿਆ ਦੇ।
ਹਾਂ। ਉਹ ਤੁਸੀਂ ਅਸੀਂ ਉੱਥੇ ਗਏ ਸੀ ਨਾ, ਕਿੱਥੇ ਭਲਾ, ਪਰਮਿੰਦਰਾ ਦੇ, ਤੇ ਤੁਸੀਂ ਉਹ ਜਦੋਂ ਸੈਂਡਵਿਚ ਨਾਲ ਇੱਕ ਚ ਚਟਨੀ ਖਾਧੀ ਸੀ, ਉਹ ਤੁਸੀਂ ਕਹਿੰਦੇ ਸੀ ਗੁੜ ਦੀ ਕਿ ਸ਼ੱਕਰ ਦੀ ਬਣੀ ਹੈ, ਹਨਾ?
ਹੂੰ ਹੂੰ ਹਾਂ ਹਾਂ
ਉਹੋ ਜਿਹੀ ਚਟਨੀ, ਉਹ ਚਟਨੀ ਕਿੱਡੀ ਸਵਾਦ ਹੁੰਦੀ।
ਹਾਂ, ਉਹੀ ਚੀਜ਼ ਬਣਾ ਕੇ ਦਊਂ ਤੈਨੂੰ ਜਾ।
ਰੰਗ ਹੈਗਾ।
ਹਾਂ, ਸਾਰਾ ਕੁਛ ਹੈਗਾ।
ਦੇਖੋ, ਤੁਹਾਡੇ ਭਾਜੀ ਹੁਣ ਮੈਨੂੰ ਅੰਦਰ ਕਹਿ ਰਹੇ, ਪਹਿਲੇ ਇਮਲੀ ਲੈ ਕੇ ਆ। ਹੁਣ ਕਿੱਥੇ ਪਈ ਇਮਲੀ?
ਨੀਲਾ ਜਿਹਾ ਡੱਬਾ ਥੱਲੇ, ਜਿਹੜਾ ਥੱਲੇ ਵਾਲਾ ਖਾਨਾ।
ਅੱਛਾ, ਉਹਦੇ 'ਚ। ਆਏ, ਇੱਥੇ ਵੀ ਲੱਭਣਾ ਪੈਂਦਾ ਸਮਾਨ ਤੁਹਾਡੇ ਭਾਜੀ ਦੇ ਬੋਕਸ। ਇੱਥੇ ਤੇ ਪੇਚਕਸ ਕੂਸ ਹੈ।
ਲਿਫਾਫਾ ਜਿਹਾ ਪਿਆ ਉਹ ਕਾਲਾ ਆ, ਦੋ ਲਿਫਾਫੇ ਆ, ਦੋਨਾਂ ਚ ਇਮਲੀ ਆ।
ਹੈ ਹੀ ਨਹੀਂ।
ਉਦੋਂ ਤਾਂ ਵਾਲੇ ਚ ਵੇਖ ਲਾ, ਅਖੀਰਲੇ ਤੋਂ ਤਾਂ ਵਾਲੇ ਚ ਵੇਖ,
ਇੱਥੋਂ ਮੈਂ ਕਿਵੇਂ ਲੱਭ ਲੂੰਗੀ? ਅਖੀਰਲੇ ਤੋਂ ਤਾਂ ਚ ਉਹ 'ਚ ਹੀ ਤੇ ਦੇਖਣੀ ਆ, ਉਹ 'ਚ ਪੇਚਕਸ ਵਗੈਰਾ ਹੈ।
ਉਦੋਂ ਥੱਲੇ ਵਾਲੇ ਚ ਵੇਖ ਫਿਰ, ਜਮਾਂ ਥੱਲੇ ਵਾਲੇ ਚ।
ਹੈਂ?
ਆਹੋ, ਆ ਪਈ।
ਦੋ ਲਿਫਾਫੇ ਹੋਣਗੇ,
ਆਹੋ, ਦੋ ਹੀ ਆ, ਉਵੇਂ ਹੀ ਧਰੀ ਹੋਈ ਆ, ਲਿਫਾਫੇ 'ਚ ਤੇ ਹੈ ਨਹੀਂ।
ਇੱਕ ਲਿਫਾਫੇ 'ਚ ਵੀ ਪਈ ਹੈ,
ਮਿਲ ਗਈ ਇਮਲੀ।
ਇੱਕ ਲਿਫਾਫੇ 'ਚ ਵੀ ਪਈ ਹੈ।
ਅੱਜ ਨਾ ਅਸੀਂ ਉੱਥੇ ਗਏ, ਸਾਡੇ ਨਾਲ ਜਸ਼ਨ ਧੋਨੀ ਵੀ ਸੀ ਤੇ ਅਸੀਂ ਘਰੋਂ ਨਾਸ਼ਤਾ ਕਰਕੇ ਨਹੀਂ ਗਏ ਕਿਉਂਕਿ ਜਾਣਾ ਜਲਦੀ ਸੀ, ਆਧਾਰ ਕਾਰਡ ਵਗੈਰਾ ਬਣਵਾਉਣੇ ਸੀ ਬੱਚਿਆਂ ਦੇ ਤੇ ਅਪਲਾਈ ਕੀਤੇ।
ਪਹਿਲੀ ਵਾਰ ਚਾਚੇ ਦਾ ਮੁੰਡਾ ਆਪਦੀ ਘਰ ਵਾਲੀ ਨੂੰ ਮੋਟਰਸਾਈਕਲ ਤੇ ਬਹਾ ਕੇ ਗਿਆ, ਜਗਦਾ ਸੀਗਾ, ਜਗ ਉਹਦੀ ਖੋਲੀ ਅੱਜ ਮੈਂ।
ਪਹਿਲੀ ਵਾਰ ਮੋਟਰਸਾਈਕਲ ਤੇ ਪਹਿਲੀ ਵਾਰ ਲੈ ਕੇ ਗਏ। ਅਸੀਂ ਲੈ ਕੇ ਗਏ ਵੀ ਨਹੀਂ ਝਾਕਾ ਖੋਲ੍ਹਣ
ਕਹਿੰਦੇ ਨਾ ਖਰਬੂਜੇ ਨੂੰ ਰੰਗ ਤੇ ਫੜ ਜਾਂਦਾ, ਮੈਂ ਦੋ ਦੋ ਬਿਠਾਈ ਜਾਵਾਂ ਉਹਨੂੰ ਉਹਨੂੰ ਉਹ ਕਹਿੰਦਾ ਆਪਦੇ ਘਰ ਵਾਲੀ ਨੂੰ ਕਹਿੰਦਾ ਰਾਹ ਜਾ ਕੇ ਕਹਿੰਦਾ ਇੱਧਰ ਬਹਿਣਾ ਤਾਂ ਇੱਧਰ ਬਹਿ ਜਾ।
ਵੇ।
ਮੈਂ ਕਿਹਾ ਹੁਣ ਬੈਠ ਰਾਜ ਉਹਨੂੰ, ਮੈਂ ਕਿਹਾ ਹੁਣ, ਮੈਂ ਕਿਹਾ ਇਹਦਾ ਉਹ ਹੋਊਗਾ ਝਾਕਾ ਖੁੱਲ ਜੂਗਾ।
ਆਹੋ, ਝਾਕਾ ਖੁੱਲ ਜਾਂਦਾ।
ਮੈਂ ਕਿਹਾ ਵੀ ਹੌਲੀ ਹੌਲੀ ਐਂ ਝਾਕਾ ਖੁੱਲਦਾ ਹੁੰਦਾ। ਮੈਂ ਕਿਹਾ ਮੈਂ ਕਿਹੜਾ ਪਹਿਲੇ ਦਿਨ ਹੀ ਚਲਾਉਣ ਲੱਗ ਗਿਆ ਸੀ, ਡਰ ਹੁੰਦਾ ਇੱਕ।
ਹੂੰ, ਤੋ ਉਹ ਹੌਲੀ ਹੌਲੀ ਨਿਕਲ ਜਾਏਗਾ ਜਦੋਂ ਸਾਡੇ ਨਾਲ ਜਾਣ ਕਰਨਗੇ, ਹਨਾ।
ਹਾਂ, ਉਹ ਡਰ ਕੱਢਣਾ ਨਹੀਂ ਚਾਹੀਦਾ ਵੈਸੇ, ਮੁੜ ਕੇ ਜਨਾਨੀਆਂ ਤੰਗ ਹੀ ਕਰਦੀਆਂ।
ਬਾਊ ਵੀ ਵੇਖੇਗਾ, ਲੈ ਬਈ ਅੱਜ ਆਹ ਕੀ ਹੋ ਗਿਆ। ਉਹ ਕੀ ਕਹਿੰਦੇ ਨੇ, ਨਹੀਂ ਉਹ
ਰਮਨ ਵਰਗੀ ਨਾਤੀ ਕਹਿ ਦੂ ਅੱਜ ਬੋਗਲ ਚੱਲ ਗਏ ਨਾ, ਕਹਿਣ ਜੋਗਾ ਬੰਦਾ, ਮੁੜ ਕੇ ਮੂੰਹ ਬਣਾ ਲੈਣੀਆਂ,
ਚਲੋ ਐਵੇਂ ਹੀ ਪਿਆਰ।
ਮੁੜ ਕੇ ਆਏ ਬੈਠੇ ਹੁੰਦੀਆਂ,
ਉਹ ਦੇਖੋ, ਉਹ ਬਾਹਰ ਆ ਗਈ।
ਮੈਨੂੰ ਨੀ ਪਤਾ ਹਨਾ। ਰਮਨ
ਤੁਸੀਂ ਵੀ ਐਵੇਂ ਹੀ ਬਹਿੰਦੇ ਹੋ। ਭਾਰਾ ਕਿੰਨਾ ਨਾ। ਉਹ ਇੱਕ ਭੈਣ ਨੇ ਪਤਾ ਨਹੀਂ ਕੀ ਪੁੱਛਿਆ ਸੀ, ਮੈਨੂੰ ਹੁਣ ਚੇਤਾ ਨਹੀਂ। ਮੈਨੂੰ ਨਾ ਉਹ ਵੇਖਣਾ ਪੈਣੇ, ਕਮੈਂਟ ਚੈੱਕ ਕਰਨੇ ਪੈਣੇ। ਚੈੱਕ ਕਰਕੇ ਨਾ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਕੀ ਪੁੱਛਿਆ ਸੀ। ਬਾਕੀ ਰਹੀ ਇੱਧਰ ਤੁਹਾਡੇ ਭਾਜੀ ਤਿਆਰੀ ਕਰੀ ਜਾ ਰਹੇ, ਪੂਰੀ ਮਸਲ ਮਸਲ ਕੇ ਬਣਾ ਰਹੇ ਨੇ
ਬੈਂਗਣ ਦਾ ਭੁੜਥਾ ਗਿਆ ਸੀ ਇੱਕ ਨੇ ਭੈਣ ਨੇ, ਉਹ ਮੈਂ ਤੁਹਾਨੂੰ ਦੱਸਦਾ, ਉਹਨੂੰ ਤੇਲ ਲਾ ਲਓ, ਠੀਕ ਹੈ, ਉਹਨੂੰ ਭੁੰਨ ਲਓ।
ਬੈਂਗਣ ਦਾ ਭੜਥਾ। ਉਹ ਤੇ ਕਦੋਂ ਦੀ ਗੱਲ ਆ।
ਮੈਂ ਤੁਹਾਨੂੰ ਦੱਸਦਾ, ਉਹਨੂੰ ਤੇਲ ਲਾ ਕੇ ਨਾ ਉੱਤੇ ਉਹਦੇ ਕੱਚਾ, ਠੀਕ ਹੈ, ਕਿਉਂ ਲਾਉਣਾ ਉਹ ਤੇਲ?
ਹੂੰ
ਉਹ ਫਿਰ ਮੱਚਦਾ ਨੀ ਗਾ ਉਹਦੇ, ਫਿਰ ਤੇਲ ਦੇ ਸੇਕ ਨਾਲ ਹੀ ਭੁੱਜ ਜਾਂਦਾ ਉਹ।
ਹੂੰ
ਉੱਤੇ ਗੈਸ 'ਤੇ ਰੱਖ ਦਿਓ, ਹੈ ਨਾ, ਗੈਸ ਦੇ ਉੱਤੇ ਰੱਖ ਦਿਓ, ਠੀਕ ਹੈ।
ਹੂੰ
ਚੁੱਲ੍ਹੇ 'ਚ ਤਾਂ ਵੈਸੇ ਤੇਲ ਲਾਉਣ ਦੀ ਲੋੜ ਹੀ ਨਹੀਂ ਪੈਂਦੀ ਗੀ। ਅਤੇ ਉਹਨੂੰ ਭੁੰਨ ਲਓ ਟਕਾ ਕੇ, ਉਸ ਤੋਂ ਬਾਅਦ ਉਹਨੂੰ ਛਿੱਲ ਕੇ ਅਤੇ ਉਹਨੂੰ ਮੈਸ਼ ਕਰ ਲਓ।
ਇਹ ਸਾਡਾ ਸਟੈਂਡ ਬਣ
ਮੈਸ਼ ਕਰਕੇ ਜੇ ਵਿੱਚ ਮਟਰ ਅਤੇ ਥੋੜ੍ਹੀ ਜਿਹੀ ਸ਼ਿਮਲਾ ਮਿਰਚ ਪਾਈ ਜਾਵੇ ਅਤੇ ਤੁਸੀਂ ਕਹੋਗੇ ਵਾਹ ਭਾਜੀ ਵਾਹ, ਕਿਆ ਨੁਕਤਾ ਦੱਸਿਆ। ਅਤੇ ਤੁਸੀਂ ਬਣਾ ਕੇ ਵੇਖੋ ਸ਼ਿਮਲਾ ਮਿਰਚ ਅਤੇ ਮਟਰ ਪਾ ਕੇ ਭੁੜਥਾ, ਬਹੁਤ ਘੈਂਟ ਬਣਦੀ ਚੀਜ਼।
ਫਲੇਵਰ ਬਹੁਤ ਸਵਾਦ ਵਧੀਆ ਆਉਂਦਾ ਉਹਦਾ। ਤੇ ਅੱਜ ਅਸੀਂ ਮੇਰੇ ਇੱਕ ਚੀਜ਼ ਅਜੇ ਰਹਿ ਗਈ, ਸੂਟ ਕੱਟਣ ਵਾਸਤੇ ਕੈਂਚੀ ਰਹਿ ਗਈ, ਉਹ ਮੈਨੂੰ ਲਿਆਉਣੀ ਪੈਣੀ ਕਿਉਂਕਿ ਮੈਂ ਲਿਖ ਕੇ ਤੇ ਲੈ ਕੇ ਗਈ ਸੀ ਲਿਸਟ। ਉਹੀ ਗੱਲ ਹੈ ਨਾ, ਕੁਝ ਨਾ ਕੁਝ ਰਹਿ ਹੀ ਜਾਂਦਾ ਮੇਰੇ ਦਿਮਾਗ 'ਚ ਨਾ। ਜਦੋਂ ਮੈਂ ਭਾਂਡੇ ਲੈ ਰਹੀ ਸੀ ਹੈ ਨਾ ਹੈ ਨਾ ਸਟੀਲ ਇਹਦਾ, ਮੈਂ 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 ਕਿਹਾ ਕੋਈ ਚੀਜ਼ ਰਹਿੰਦੀ ਹੈ ਮੇਰੀ ਦਿਮਾਗ 'ਚ ਮੇਰੇ ਉਹ ਹੈ ਸੀ ਠਣਕਦਾ ਉਹੀ ਨਾ ਚੀਜ਼ ਜਿਹੜੇ ਫਿਰ ਘਰ ਆ ਕੇ ਹੀ ਪਤਾ ਲੱਗਦਾ।
ਹੂੰ ਹੂੰ WhatsApp ਖੋਲ੍ਹਣਾ ਸੀ ਨਾ, ਇੱਕ ਪਰਚੀ ਦੇ ਵਿੱਚ ਲਿਖਿਆ ਤੇ WhatsApp ਤੇ ਲਿਖਿਆ ਫਰਕ ਹੁੰਦਾ।
ਜਦੋਂ ਮੈਂ ਉਹ ਖੋਲ੍ਹਿਆ।
ਜੇ ਉਹੀ ਪਰਚੀ ਤੇ ਲਿਖਿਆ ਹੁੰਦਾ ਤੈਨੂੰ ਪਤਾ ਲੱਗ ਜਾਣਾ।
ਹੂੰ ਫੋਨ ਚੈੱਕ ਕਰਦੇ ਗੱਲ ਤੇ ਹੋਈ ਹੈ ਨਾ, ਚੀਜ਼ ਦਾ ਪਤਾ ਨਹੀਂ ਲੱਗਦਾ ਕਿੱਥੇ ਕਿਵੇਂ ਲਈ ਲੈਣੀ ਹੈ ਨਾ, ਦਿਮਾਗ 'ਚੋਂ ਗੱਲ ਲਹਿ ਜਾਂਦੀ ਹੈ। ਇਹ ਤਾਂ ਅੱਜ ਸ਼ੁਕਰ ਕਰੋ ਕਿ ਲਿਖ ਕੇ ਲੈ ਗਈ ਤਾਂ ਚਾਰ ਚੀਜ਼ਾਂ ਆ ਗਈਆਂ, ਵਰਨਾ ਜਿਹੜੀਆਂ ਚਾਰ ਚੀਜ਼ਾਂ ਆਈਆਂ ਉਹ 'ਚੋਂ ਵੀ ਦੋ ਹੀ ਆਉਣੀਆਂ ਸੀ।
ਹੈਂ,
ਦੋ ਹੀ ਆਉਣੀਆਂ ਸੀ। ਫਿਰ ਫਿਰ ਮੈਨੂੰ ਧਿਆਨ ਆਇਆ, ਮੈਂ ਕਿਹਾ ਰੀਲਾਂ ਤੇ ਲੈ ਆਵਾਂ, ਪੈਦਲ ਤੁਰ ਕੇ।
ਸੁਬਾ ਤਾਂ ਨਹੀਂ ਇਹਦਾ ਕੰਮ ਹਜੇ ਤੈਨੂੰ ਕੋਈ?
ਨਹੀਂ, ਹੁਣ ਤੇ ਨਹੀਂ ਮੈਨੂੰ, ਇਹਨੂੰ ਹੁਣ ਰਹਿਣ, ਹੁਣ ਮੈਂ ਰੋਟੀ ਬਣਾਵਾਂ।
ਨਹੀਂ ਨਹੀਂ, ਸਗਲੇ ਦਾ ਕੰਮ ਤਾਂ ਨਹੀਂ,
ਤੇ ਅਸੀਂ ਹੁਣ ਬਣਾਉਣ ਲੱਗੇ ਆ ਰੋਟੀ, ਤੇ ਤੁਸੀਂ ਅੱਜ ਦਾ ਵਲੋਗ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਤੁਹਾਨੂੰ ਕੱਲ੍ਹ ਦਿਖਾਵਾਂਗੇ ਤੁਹਾਡੇ ਭਾਈ ਦੇ ਮਿਕਸ ਦਾ ਮਿਕਸ ਦਾਲ ਦੇ ਦਹੀਂ ਭੱਲੇ ਕਿਵੇਂ ਬਣਦੇ ਨੇ।
ਕਿਉਂਕਿ ਮਸਾਂ ਸਾਡੇ ਸਾਹਾਂ ਸਾਹ ਆਏ ਆ।
ਤੇ ਅੱਜ ਜਿਹੜੀ shakerkandi ਆ ਉਹ ਤੇ ਦਿਖਾਈ ਨਹੀਂ, ਤੇ ਉਵੇਂ ਭੁੰਨੀ ਦਿਖਾਤੀ, ਬਣਾ ਬਣਾਈ ਨਹੀਂ।
ਦਿਖਾ ਦਿੰਨੇ ਆ, ਦਿਖਾ ਦਿੰਨੇ ਆ, ਦਿਖਾ ਦਿੰਨੇ ਆ, ਦਿਖਾ ਦਿੰਨੇ ਆ, ਖੜ ਜਾ।
ਕਿਵੇਂ ਮੈਂ ਦਿਖਾਈ ਏ।
ਮੈਂ ਕਿਹਾ ਠੀਕ ਹੈ।
ਇਹ ਪਤੀਲਾ ਜਿਹਾ ਚੱਕੋ ਪੌਣਿਆਂ ਦੇ ਨਾਲ ਆ ਪਤੀ ਖਾਲੀ ਸਲੈ ਆ।
ਇਹ ਤਪੀਲੇ ਭਾਜੀ ਦੇਖੋ,
ਹਾਏ, ਮੈਨੂੰ ਲਾਲ ਨਾ ਦੇ ਤੇਰਾ ਮੂੰਹ।
ਕੁਛ ਨਹੀਂ ਹੁੰਦਾ,
ਭੁੰਨ ਗਈ ਐ, ਭੁੰਨੀ ਪਈ ਐ ਬਸ।
ਭੁੱਜ ਗਈ।
ਉਹ ਦੇਖੋ ਅੱਧੀ ਚਿਪਕ ਗਈ ਉੱਧਰ, ਚੂਹੇ ਵਾਂਗੂ ਚਿਪਕ ਗਈ। ਚਾਕੂ ਮਾਰ ਕੇ ਦੇਖੀਏ।
ਓਏ ਓਏ, ਚਾਕੂ ਐਵੇਂ ਨਾ ਵੱਢੀ ਜਾ ਯਾਰ, ਮੁੜ ਕੇ ਛਿੱਲਣੀ ਪਤਾ ਕਿੰਨੀ ਔਖੀ ਹੈ, ਤੈਨੂੰ ਛਿੱਲਣੀ ਪੈਣੀ ਆ।
ਆਇਆ ਕਿਹੜਾ ਆਲੂਆਂ ਵਾਂਗੂ, ਆਲੂਆਂ ਵਾਂਗੂ ਹੀ ਛਿੰਨੀ।
ਆਲੂ ਵਾਂਗੂ ਵਾਂਗੂ ਤਾਂ ਛਿੱਲਣੀ ਆ, ਮੁੜ ਕੇ ਖਿੱਲਰ ਜੇ ਜਾਣੀ ਇਹ। ਆ ਲਓ।
ਤੇ ਸਾਦੀ ਕਿਵੇਂ ਖਾਵਾਂਗੇ? ਨਾ ਕੋਈ ਚਟਨੀ ਨਾ ਕੁਛ, ਨਾ ਚਟਨੀ ਨਾ ਕੁਛ।
ਹੂੰ
ਘਰੇ ਭੁੰਨੀ ਹੈ, ਘਰੇ ਭੁੰਨ ਕੇ ਬਣਾਈ ਹੈ।
ਸਾਦੀ ਖਾਓ। ਆ ਦੇਖੋ, ਇਹ ਐਂ ਛਿੱਲੋ।
ਉਹ ਚਟਨੀ ਪਈ ਦੇ, ਆਹੋ ਹਾਂ ਸੱਚ ਉਹ ਪਈ ਹੈ ਮੇਰੇ ਕੋਲ, ਗ੍ਰੀਨ ਸੌਸ ਦੂਸਰੀ ਬਰਗਰਾਂ ਵਾਲੀ।
ਆ ਦੇਖੋ, ਐਂ ਛਿੱਲਣੀ ਹੁੰਦੀ ਆ ਇਹ। ਆ ਦੇਖੋ, ਐਂ ਛਿੱਲ ਕੇ
ਹੂੰ ਤੇ ਭਾਜੀ ਛਿੱਲੀ ਜਾ ਰਹੀ ਹੈ ਇੱਧਰ ਤੇ ਮੈਂ ਇੱਧਰ ਤਿਆਰ ਕਰੀ ਜਾ ਰਹੀ ਹੈ, ਕਿਉਂਕਿ ਮੇਰੇ ਕੋਲ ਨਾ ਦੂਜੀ ਸੌਸ ਪਈ ਆ ਸੀ ਪਿਚਕੂ ਵਾਲੀਆਂ, ਗ੍ਰੀਨ ਸੌਸ ਵੀ ਤੇ ਉਹ ਇਹ ਵਾਲੀਆਂ। ਤੇ ਹੁਣ ਬਣਾ ਰਹੇ ਹਾਂ ਇਹ ਵਾਲੀ। ਹੁਣ ਖਾ ਕੇ ਦੇਖਣੇ ਤੁਹਾਡੇ ਭਾਜੀ ਦੇ। ਨਿੰਬੂ ਵੀ ਪਾਇਆ ਸੀ, ਨਿੰਬੂ ਵੀ ਉਹ ਵੀ ਲੱਗ ਸਾਨੂੰ ਸਾਹਮਣੇ ਪੇੜ ਲੱਗਾ ਹੋਇਆ, ਉੱਥੋਂ ਦੀ ਮਿਲ ਗਏ ਸੀ।
ਉਹ ਗਲ ਗਲ ਪਾਉਂਦੇ ਹੁੰਦੇ ਆ ਉਹ, ਹਨਾ।
ਆ ਲਓ, ਖਾ ਕੇ ਦੇਖੋ, ਯੰਮੀ ਯੰਮੀ ਹੈ ਕਿ ਦੱਸੋ
ਜੰਮੀ ਜੰਮੀ ਆ।
ਸੱਚੀ ਚ ਉਹਦਾ ਆ ਰਿਹਾ ਟੇਸਟ।
ਹੂੰ ਲੂਣ ਮਿਰਚ ਦਾ ਪੂਰਾ।
ਅਸੀਂ ਇੱਥੇ ਰੱਖ ਕੇ ਦੇਖਦੇ। ਜਿਹੜੀ ਭੈਣ ਨੇ ਆਈਡੀਆ ਦੱਸਿਆ, ਮੈਂ ਕਹਿੰਦੀ ਹਾਂ ਬਹੁਤ ਵਧੀਆ ਹੈ ਨਾ, ਨਹੀਂ ਤੇ ਅਸੀਂ ਤਾਂ ਪਤਾ ਨਹੀਂ ਉਬਾਲ ਕੇ ਬਣਾ ਦੇਣੀ, ਸਾਰੀ ਖਰਾਬ ਹੀ ਕਰ ਦੇਣੀ ਸੀ। ਆਹੋ, ਟੇਸਟੀ ਹੈ ਨਾ,
ਹੂੰ
ਪੂਰੀ ਉਹਦੇ ਵਾਂਗੂ ਲੱਗ ਰਹੀ ਹੈ। ਕੱਲ੍ਹ ਸੌਸ ਤਿਆਰ ਹੋ ਜਾਏਗੀ ਨਾ, ਹੋਰ ਲੈ ਕੇ ਆਵਾਂਗੇ ਅਸੀਂ ਜਿੱਦਾਂ ਗਏ ਹੁਣ,
ਹੂੰ
ਹੈ ਨਾ।
ਵਧੀਆ ਚੀਜ਼ ਆ, ਤਾਂ ਖਾਣੀ ਚਾਹੀਦੀ। ਕਾਹਦੇ ਵਾਸਤੇ ਹੁੰਦੀ ਹੈ?
ਤੁਸੀਂ ਵੀ ਘਰੇ ਬਣਾਇਆ ਕਰੋ, ਠੰਡ ਦੇ ਵਿੱਚ ਖਾਣੀ ਚਾਹੀਦੀ ਹੈ ਚੰਗੀ ਚੀਜ਼ਾਂ, ਹਨਾ।
ਗਰਮ ਤਾਂ ਨਹੀਂ ਹੁੰਦੀ ਇਹ?
ਨਹੀਂ ਨਹੀਂ, ਸਰਦੀਆਂ 'ਚ ਤਾਂ ਹੀ ਤੇ ਆਉਂਦੀ ਹੈ, ਚੰਗੀ ਹੁੰਦੀ ਹੈ।
ਗਰਮੀ ਦੇ ਕਚਾਲੂ ਆਉਂਦੇ ਆ।
ਉਹ ਕਾਹਦੇ ਹੱਥੇ ਹੁੰਦੇ ਆ?
ਕਚਾਲੂ ਵੀ ਚੰਗੇ ਹੁੰਦੇ, ਕਚਾਲੂ ਅਸੀਂ ਵੀ ਬਹੁਤ ਖਾਂਦੇ, ਸਾਡੇ ਉੱਥੇ ਆਏ। ਹੁਣ ਕੱਲ੍ਹ ਲਾਲਾ ਲਾਲਾ ਕਹਿ ਕੇ ਗੱਲ ਕਰਦੇ ਨੇ।
ਅਰਬੀ ਵਰਗੇ ਹੁੰਦੇ ਆ ਤਾਂ।
ਹਾਂ, ਅਰਬੀ ਵਾਂਗੂ ਉਹ ਵੀ ਉਬਾਲ ਕੇ ਦਿੰਦੇ। ਅਸੀਂ ਹੁਣ ਮਿਲਾਂਗੇ ਕੱਲ੍ਹ ਨਵੇਂ ਵਲੋਗ ਦੇ ਨਾਲ। ਜੇ ਤੁਸੀਂ ਵੀ ਟੇਸਟ ਕਰਨੀ ਹੈ, ਜ਼ਰੂਰ ਆਇਓ ਇੱਥੇ, ਤੁਹਾਨੂੰ ਉੱਦਣ ਬਣਾ ਕੇ ਦਿਖਾਵਾਂਗੇ, ਨਹੀਂ ਤਾਂ ਅਸੀਂ ਘਰੇ ਟਰਾਈ ਜ਼ਰੂਰ ਕਰਕੇ ਦੇਖਿਓ, ਬਹੁਤ ਸਵਾਦ ਬਣੀ।
ਤੜਕਾ ਖੁੱਲ੍ਹਾ।
ਸੌਸ ਨਹੀਂ ਹੈ ਤਾਂ ਤੁਸੀਂ ਬਜ਼ਾਰੀ ਉਹ ਜਿਹੜੀ ਪਿੱਛ ਪੈਕਟ ਆਉਂਦੇ ਨੇ ਛੋਟੇ ਛੋਟੇ, ਉਹ ਯੂਜ਼ ਕਰ ਸਕਦੇ ਹੋ, ਗ੍ਰੀਨ ਵੀ ਅਤੇ ਰੈੱਡ ਵੀ। ਉਹ ਉਹਦੇ ਨਾਲ ਵੀ ਕੰਮ ਚੱਲ ਰਿਹਾ, ਵਧੀਆ ਬਣਿਆ।
ਵੈਸੇ ਤਾਂ ਘਰੇ ਬਣਾਉਣੀ ਚਾਹੀਦੀ ਚੀਜ਼।
ਉੱਤੇ ਨਿੰਬੂ ਜ਼ਰੂਰ ਪਾਇਓ।
ਵੈਸੇ ਘਰੇ ਬਣਾਉਣੀ ਚਾਹੀਦੀ ਚੀਜ਼ ਹੈ।
ਹੂੰ।
ਰੈਸਪੀ ਸੌਸ ਦੀ ਮੈਂ ਦੱਸ ਦੂੰ ਤੁਹਾਨੂੰ।
ਅਸੀਂ ਹੁਣ ਕੱਲ੍ਹ ਮਿਲਾਂਗੇ ਨਵੇਂ ਵਲੋਗ ਦੇ ਨਾਲ। ਬਾਏ ਜੀ, ਸਤਿ ਸ਼੍ਰੀ ਅਕਾਲ।